ਮੈਂ Kamaldeep singh Sangha, project director, ਆਤਮਾ ਸਕੀਮ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਅੱਜ ਅਸੀਂ ਸਰਦਾਰ ਗੁਰਨੇਕ ਸਿੰਘ, ਪਿੰਡ ਚੂਹੜਪੁਰ, ਬਲਾਕ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਖੇਤਾਂ ਦੇ ਵਿੱਚ ਫਾਰਮ ਤੇ ਇਹਨਾਂ ਨਾਲ ਆਏ ਹਾਂ। ਇਹ ਸਰਦਾਰ ਗੁਰਨੇਕ ਸਿੰਘ ਜੀ ਨੇ ਤਕਰੀਬਨ 1 ਏਕੜ ਰਕਬਾ ਇਹ ਜਿਹੜਾ ਰੱਖਿਆ ਆ, ਇਹਦੇ ਵਿੱਚ ਇਹ ਕੁਦਰਤੀ ਤਰੀਕੇ ਨਾਲ ਇਹ ਫਸਲਾਂ ਸਾਰੀਆਂ ਉਗਾ ਰਹੇ ਆ। ਤੇ ਅੱਜ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨੀ ਇੱਥੇ ਆਪਣੇ ਫਾਰਮ ਤੇ, ਕਿਉਂਕਿ ਵੱਖਰੀਆਂ ਵੱਖਰੀਆਂ ਇਹਨੀਆਂ ਇੱਥੇ ਆਪਣੇ ਟਰਾਇਲ ਲਾਇਆ ਆ, ਇਹਦੇ ਬਾਰੇ ਵੀ ਦੱਸਣਗੇ ਵੀ ਕਿਹੜੀ ਕਿਹੜੀਆਂ ਇਹਨੀ ਫਸਲਾਂ ਇੱਥੇ ਲਾਈਆਂ ਆ ਜੀ। ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਕਮਾਦ ਲਾਇਆ ਹੋਇਆ COG 85, ਜਿਹਦਾ ਪਿਛਲੇ ਸਾਲਾਂ ਤੋਂ ਗੁੜ ਵੀ ਬਣਾ ਰਿਹਾ ਤੇ ਇਸ ਸਾਲ ਵੀ ਲੱਗਾ ਹੋਇਆ, ਗੁੜ ਬਣਾਵਾਂਗਾ। ਤੇ ਹੁਣ ਇਸ ਪਲਾਟ ਦੇ ਵਿੱਚ ਮਲਟੀ ਫਸਲ, ਯਾਨੀ ਕਿ ਕ੍ਰੌਪਸ ਥੋੜ੍ਹੇ ਜਿਹੇ ਥਾਂ ਦੇ ਵਿੱਚ ਲਾਏ ਹੋਏ ਆ। ਵਿੱਚ ਇਹਦੇ ਵਿੱਚ ਕਮਾਦ ਲੱਗਾ, ਉਸ ਦੇ ਨਾਲ ਹੀ ਲਸਣ, ਆਹ ਦੇਸੀ ਲਸਣ ਹੈ ਲਾਲ, ਤੇ ਵਿੱਚੇ ਮਟਰ ਲਾਏ ਹੋਏ ਸੀਗੇ, ਮਟਰ ਖਤਮ ਹੋ ਗਏ ਆ। ਤੇ ਇਸ ਤੋਂ ਅੱਗੇ ਇਹ ਜਿਹੜਾ ਮੈਡੀਸਨਸ ਦੇ ਵਿੱਚ ਵਰਤ ਹੁੰਦਾ ਲਸਣ ਹੈਗਾ, ਜਿਹਦੇ ਥੱਲੇ ਗੱਠੀਆਂ ਮੈਡੀਸਨਸ ਵਿੱਚ ਪੈਂਦੀਆਂ ਹੈਗੀਆਂ, ਉਹ ਲਸਣ ਹੈਗਾ। ਇਸ ਤੋਂ ਅੱਗੇ ਇਹ ਲਸਣ ਥੋੜ੍ਹਾ ਮੋਟਾ ਹੈਗਾ ਤੇ ਹੈ ਲਾਲ, ਦੇਸੀ ਨਾਲੋਂ ਵੱਖਰੀ ਦੂਸਰੀ ਹੈ, ਵੈਰਾਈਟੀ ਹੈ। ਤੇ ਇਹ ਲਾਇਆ ਹੋਇਆ ਦੋ ਕਿਆਰੀਆਂ। ਉਸ ਤੋਂ ਅੱਗੇ ਫੇਰ ਦੇਸੀ ਹੈਗਾ ਲਾਲ। ਤੇ ਕਮਾਦ ਦੇ ਵਿੱਚ ਵੀ ਇਹਦੇ ਵਿੱਚ ਕਮਾਦ ਜਿਹੜਾ ਲਾਇਆ, ਉਹ ਵੀ ਤਿੰਨ ਵੈਰਾਈਟੀ ਹੈਗੀ ਹੈ, COG 85, 95 ਤੇ ਇੱਕ ਉਹ ਕਿਹੜਾ ਜੀ ਬਰੀਕ ਜਿਹਾ ਜਿਹੜਾ ਆਉਂਦਾ ਹੈਗਾ, ਇਹ ਅਸੀਂ ਨਵਾਂ ਵੀ ਉੱਥੋਂ ਲਿਆਂਦਾ ਨਕੋਦਰ ਤੋਂ, ਉਹ ਲਾਇਆ ਹੋਇਆ ਹੈਗਾ। ਤੇ ਇਸ ਦੇ ਵਿੱਚ ਇਹ ਆ ਮਟਰ ਸਾਡੇ ਲੱਗੇ ਹੋਏ ਆ, ਜਿਹੜੇ ਹਜੇ ਫਲ ਦੇ ਰਹੇ ਨੇ। ਵਿੱਚ ਹੀ ਅੱਗੇ ਅੱਜ ਕੱਲ੍ਹ ਦੀਆਂ ਸਬਜ਼ੀਆਂ ਜਿਹੜੀਆਂ ਆ ਗਈਆਂ, ਗਾਜਰ, ਮੂਲੀ, ਚੁਕੰਦਰ, ਇਹ ਲਾਏ ਹੋਏ ਨੇ। ਤੇ
ਇੱਕ ਦੱਸੋ ਸਰਦਾਰ ਗੁਰਨੇਕ ਸਿੰਘ ਜੀ ਵੀ ਆਪਾਂ ਇਹਨੂੰ ਇਨਪੁਟਸ ਕੀ ਪਾਈਆਂ ਇਸ ਜਗ੍ਹਾ ਦੇ ਵਿੱਚ ਵੀ ਖਾਦ ਵਗੈਰਾ?
ਇਸ ਖੇਤ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਆ ਸਿਰਫ ਰੂੜੀ ਪਾਈ ਸੀ, ਉਸ ਤੋਂ ਬਿਨਾਂ ਹੋਰ ਕੋਈ ਇਹਦੇ ਵਿੱਚ ਦਵਾਈ ਜਾਂ ਕੈਮੀਕਲ ਖਾਦ ਕੋਈ ਨਹੀਂ ਪਾਈ ਹੈ।
ਠੀਕ ਹੈ ਜੀ। ਤੇ ਆਪਾਂ ਇੱਧਰ ਆ ਗੰਨਾ ਬੀਜਿਆ ਹੈ ਜੀ, ਹਲਦੀ ਵੀ ਹੈ?
ਹਲਦੀ ਵੀ ਹੈਗੀ ਹੈ, ਹਲਦੀ ਵੀ ਦੋ ਕਿਸਮ ਦੀ ਹੈ।
ਤੇ ਅੱਗੇ ਵੀ ਇੱਥੋਂ ਗੰਨਾ ਤੁਸੀਂ ਦੱਸਦੇ ਪਏ ਹੋਰ ਬੀਜਿਆ?
ਹਾਂਜੀ, ਅੱਗੇ 2 ਕਨਾਲ ਥਾਂ ਹੋਰ ਬੀਜਿਆ ਹੈਗਾ।
ਠੀਕ ਹੈ ਜੀ, ਬਹੁਤ ਵਧੀਆ ਤੁਹਾਡਾ ਇਹ ਹੈਗਾ ਸਟੈਪ ਜਿਹੜਾ ਤੁਸੀਂ ਇੱਥੇ ਟਰਾਇਲ ਇਹ ਵੱਖਰੇ ਵੱਖਰੇ ਫਸਲਾਂ ਦਾ ਕੁਦਰਤੀ ਤਰੀਕੇ ਨਾਲ ਲਾ ਰਹੇ ਆ।
ਹਾਂਜੀ।
ਤੇ ਤੁਸੀਂ ਕਿਸਾਨਾਂ ਨੂੰ ਅੱਗੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਕਿਸਾਨਾਂ ਨੂੰ ਇਹ ਗੱਲ ਕਰਾਂਗਾ ਕਿ ਘੱਟੋ ਘੱਟ ਆਪਣੇ ਖਾਣ ਜੋਗਾ ਕੁਦਰਤੀ ਖੇਤੀ ਅਪਣਾ ਕੇ ਜ਼ਹਿਰਾਂ ਤੋਂ ਬਚ ਕੇ ਆਪਣੀ ਸਿਹਤ ਦਾ ਖਿਆਲ ਕੀਤਾ ਜਾਵੇ। ਜਿਹੜਾ ਪੈਸਾ ਅਸੀਂ ਕੈਮੀਕਲ ਖੇਤੀ ਰਾਹੀਂ ਕਮਾ ਰਹੇ ਹਾਂ, ਉਹ ਉਲਟਾ ਹੀ ਸਗੋਂ ਅਸੀਂ ਡਾਕਟਰਾਂ ਨੂੰ ਦੇ ਕੇ ਨੁਕਸਾਨ ਕਰ ਰਹੇ ਹਾਂ, ਆਪਣੀ ਸਿਹਤ ਨਾਲ ਵੀ ਖਿਲਵਾੜ ਕਰਦੇ ਹਾਂ ਅਤੇ ਸਮਾਜ ਨੂੰ ਵੀ ਗੰਧਲਾ ਕਰਦੇ ਹਾਂ ਅਤੇ ਮਿੱਟੀ ਜਿਹੜੀ ਜਿਹਨੂੰ ਅਸੀਂ ਮਾਤਾ ਕਹਿੰਦੇ ਹਾਂ, ਉਹਦਾ ਵੀ ਨੁਕਸਾਨ ਕਰ ਰਹੇ ਹਾਂ। ਅਤੇ ਸਾਡੇ ਉਹਦੇ ਨਾਲ ਹੀ ਪਾਣੀ ਦਾ ਵੀ ਹਾਲ, ਕਿਉਂਕਿ ਕੈਮੀਕਲ ਥੱਲੇ ਜਾ ਰਹੇ ਨੇ ਅਤੇ ਪਾਣੀ ਦੇ ਵਿੱਚ ਮਿਕਸ ਹੋ ਕੇ ਸਾਡਾ ਪਾਣੀ ਵੀ ਖਰਾਬ ਹੋ ਰਿਹਾ। ਵਾਤਾਵਰਨ ਨੂੰ ਸੰਭਾਲਣਾ ਸਾਡੀ ਇੱਕ ਜ਼ਿੰਮੇਵਾਰੀ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਹਵਾ, ਧਰਤੀ ਅਤੇ ਪਾਣੀ, ਇਹਦਾ ਸੰਭਾਲ ਸਾਨੂੰ ਜ਼ਰੂਰੀ ਹੈ। ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਹੈਗਾ, ਪਵਨ ਗੁਰੂ ਹੈ, ਪਾਣੀ ਪਿਤਾ ਹੈਗਾ। ਅਤੇ ਜਦੋਂ ਅਸੀਂ ਨੈਚੁਰਲ ਕੁਦਰਤ ਦੇ ਨਾਲ ਜੁੜਾਂਗੇ ਤਾਂ ਕੁਦਰਤੀ ਚੀਜ਼ਾਂ ਖਾਵਾਂਗੇ, ਕੁਦਰਤ ਦੇ ਨਾਲ ਪਿਆਰ ਕਰਾਂਗੇ ਅਤੇ ਜ਼ਰੂਰ ਅਸੀਂ ਆਪਣੀ ਸਿਹਤ ਦਾ ਵੀ ਅਤੇ ਸਮਾਜ ਦਾ ਵੀ ਭਲਾ ਕਰ ਸਕਦੇ ਹਾਂ।
ਇੱਕ ਤੁਸੀਂ ਸਰ੍ਹੋਂ ਵੀ ਵੱਖਰੀ ਐਤਕੀਂ ਲਾਈ ਕਿਸਮ ਦੀ?
ਹਾਂ, ਮੈਂ ਪੀਲੀ ਸਰ੍ਹੋਂ ਜਿਹੜੀ ਹੈ, ਵਿਰਾਸਤੀ ਹੈਗੀ ਆ, ਉਹ ਲਾਈ ਹੈਗੀ ਹੈ। ਅਤੇ ਪਿਛਲੇ ਸਾਲ ਤਾਂ ਥੋੜ੍ਹਾ ਜਿਹਾ ਥਾਂ ਲਾਇਆ ਸੀ, ਉਹਦੇ 'ਚ ਸਿਰਫ ਬੀਜ ਤਿਆਰ ਕੀਤਾ ਹੈਗਾ। ਐਤਕੀ ਥੋੜ੍ਹਾ ਜਿਹਾ ਥਾਂ, ਤਕਰੀਬਨ 4 ਕਨਾਲ ਥਾਂ ਲਾਇਆ। ਹੁਣ ਗੰਨੇ ਦੇ ਵਿੱਚ ਲਾਈ ਹੈ ਅਤੇ ਇੱਕ ਮੇਰਾ ਪਲਾਟ ਹੈ ਉੱਧਰ, ਪਲਾਟ ਦੇ ਵਿੱਚ ਲਾਈ ਹੈ, ਉਹ ਤਾਂ ਫਲ 'ਤੇ ਆਈ ਹੋਈ ਹੈ ਅਤੇ ਇੱਧਰ ਹਜੇ ਗੰਨੇ ਵਾਲੀ ਤਾਂ ਜਿਹੜੀ ਹੈਗੀ ਆ, ਹਜੇ ਛੋਟੀ ਹੈ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਅਤੇ ਇਸ ਦੇ ਨਾਲ ਹੀ ਮੈਂ ਚਾਹੁੰਦਾ ਹੈਗਾ ਕਿ ਝੋਨੇ ਥੱਲੋਂ ਰਕਬਾ ਘਟਾ ਕੇ ਮੈਂ ਤਾਂ ਸੋਚ ਰਿਹਾ ਕਿ ਆਪਣੇ ਖੇਤਾਂ ਦੇ ਵਿੱਚ ਪਪੂਲਰ ਜਾਂ ਹੋਰ ਦਰਖਤ ਲਾ ਕੇ ਵਾਤਾਵਰਨ ਨੂੰ ਸ਼ੁੱਧ ਕਰਨ ਵੱਲ ਤੁਰੀਏ। ਅਤੇ ਠੀਕ ਹੈ ਕਿ ਖੇਤੀ ਧੰਦਾ ਜਿਸ ਤਰ੍ਹਾਂ ਅਸੀਂ ਅਪਣਾ ਰਹੇ ਹਾਂ, ਸਾਨੂੰ ਸਰਕਾਰਾਂ ਨੇ ਜਾਂ ਦੂਸਰਿਆਂ ਨੇ, ਏਜੰਸੀਆਂ ਨੇ ਸਾਨੂੰ ਵਰਤ ਕੇ ਆਪਣੇ ਕੈਮੀਕਲ ਸਾਡੇ ਖੇਤਾਂ ਦੇ ਵਿੱਚ ਪਵਾ ਕੇ ਸਾਡੀ ਮਿੱਟੀ ਨੂੰ ਵੀ ਪਲੀਤ ਕਰ ਦਿੱਤਾ, ਸਾਡੀਆਂ ਸਿਹਤਾਂ ਨਾਲ ਵੀ ਖਿਲਵਾੜ ਹੋ ਰਿਹਾ। ਅਤੇ ਇਹੀ ਗੱਲ ਹੈ ਕਿ ਅਸੀਂ ਵਾਪਸ ਕੁਦਰਤੀ ਖੇਤੀ ਵੱਲ ਮੁੜੀਏ। ਧੰਨਵਾਦ।
ਧੰਨਵਾਦ ਜੀ, ਬਹੁਤ ਵਧੀਆ ਸੋਚਣੀ ਤੁਹਾਡੀ ਜੀ।